ਹਰ ਇੱਕ ਘਰ 'ਚ ਨਾ ਰਲ ਕੇ ਕਮਾਈ ਕਰਦੇ ਨੇ, ਆਪਣੇ ਬਾਪੂ ਦੇ ਤਾਂ ਨਾ ਵੱਖਰੀ ਅਸੂਲ ਨੇਗੇ।
ਚੱਲ ਚੁੱਪ ਕਰ ਜਾ।
ਪਹਿਲੀ ਨਹੀਂ ਕਾਰੋਬਾਰ ਸੈੱਟ ਹੈਗਾ, ਉਤੋਂ ਤੂੰ ਘਰੇ ਆਉਂਦਿਆਂ ਨੂੰ ਤੂੰ ਲੜਾਈ ਪਾਈ ਰੱਖਦਾ।
ਉਹ ਮੇਰਾ ਹੀ ਕਸੂਰ ਹੈ, ਮੇਰੇ ਗਲ ਗੂਠਾ ਦੇ ਦੋ ਨਾ।
ਚਾਰ ਪੰਜ ਦਿਨ ਹੋ ਗਏ ਛੂਟ ਦਿੱਤੇ ਨੂੰ, ਪਤਾ ਨਹੀਂ ਬਣਾਇਆ ਖਾਨੀ ਨਾ, ਪਤਾ ਕਰਦੀ ਹੈ। ਮੇਰਾ ਸੂਟ ਬਣਾਤਾ ਵੀਰਪਾਲ?
ਬਣਾਇਆ ਨਹੀਂ ਮਾਸੀ ਜੀ ਹੈ ਤੁਹਾਡਾ ਸ਼ੂਟ। ਅਸੀਂ ਤੁਹਾਨੂੰ ਪਤਾ ਤਾਂ ਹੈਗਾ ਵੀ ਲੁਕ ਛਿਪ ਕੇ ਕੰਮ ਕਰਦੇ ਆ। ਕੱਲ ਡੈਡੀ ਕਿਸੇ ਪਾਸੇ ਗਏ ਨਹੀਂਗੇ ਕਿ ਉਹਨਾਂ ਦੀ ਸਿਹਤ ਜੀ ਖਰਾਬ ਸੀ, ਤਾਂ ਕਰਕੇ ਸਾਥੋਂ ਸ਼ੂਟ ਹੀ ਨਹੀਂ ਬਣਿਆ ਤੁਹਾਡਾ।
ਵੀਰਪਾਲ, ਇਹਦੇ ਵਿੱਚ ਲੁਕ ਛਿਪ ਕੇ ਕੰਮ ਕਰਨ ਵਾਲੀ ਕੀ ਗੱਲ ਹੈ? ਮੈਨੂੰ ਤਾਂ ਸੂਟ ਚਾਹੀਦਾ ਸੀ।
ਕੋਈ ਗੱਲ ਨਹੀਂ ਮਾਸੀ ਜੀ, ਆਹ ਤੁਹਾਡਾ ਕੰਮ ਹੀ ਕਰੀ ਜਾਂਦੇ ਆ, ਬਸ ਤਰਪਾਈ ਕਰਤੀ ਕਮੀਜ਼ ਤੇ ਤੇ ਸਲਵਾਰ ਵੀਰਪਾਲ ਬਣਾਈ ਜਾਂਦੀ ਹੈ।
ਵੀਰਪਾਲ, ਮੈਂ ਦੋ ਘੰਟਿਆਂ ਤੱਕ ਗੇੜਾ ਮਾਰੂੰਗੀ ਤੇ ਸੂਟ ਤਿਆਰ ਕਰ ਦਿਓ ਚੰਗਾ। ਵੇਖੀ ਕਿਤੇ ਮੈਨੂੰ ਫੇਰ ਨਾ ਮੁੜਨਾ ਪਏ ਜੀ, ਠੀਕ ਹੈ?
ਤੁਸੀਂ ਨਾ ਆਇਓ ਮਾਸੀ ਜੀ, ਮੈਂ ਤੁਹਾਡਾ ਸ਼ੂਟ ਨਾ ਆਪੇ ਪਹੁੰਚਦਾ ਕਰ ਦੂੰਗੀ। ਜੇ ਸਾਡੇ ਡੈਡੀ ਘਰੇ ਆ ਗਏ ਫਿਰ ਉਹ ਲੜਨਗੇ।
ਅੱਛਾ ਵੀਰਪਾਲ, ਐਂ ਗੱਲ ਹੈ।
ਨਾ ਕੁੜੀਓ, ਭਾਈ ਆ ਚੰਗਾ ਕੰਮ ਹੈ ਤੁਹਾਡਾ?
ਬਾਪੂ ਜੀ ਤੁਸੀਂ?
ਬਾਪੂ ਤੁਸੀਂ ਇੰਨੀ ਜਲਦੀ ਕਿਵੇਂ ਆ ਗਏ ਅੱਜ? ਸਿਹਤ ਠੀਕ ਆ ਤੁਹਾਡੀ?
ਚੰਗਾ ਹੋਇਆ ਮੈਂ ਆ ਗਿਆ, ਮੇਰੇ ਹਟਾਉਣ ਤੋਂ ਬਾਅਦ ਵੀ ਨਹੀਂ ਹਟਦੀਆਂ ਤੁਸੀਂ।
ਇਹਦੇ ਵਿੱਚ ਮਾੜਾ ਕੰਮ ਕੀ ਹੈ? ਇਹ ਤਾਂ ਆਪਣੇ ਹੱਥਾਂ ਦੀ ਕਿਰਤ ਕਮਾਈ ਹੋਈ ਕਰਦੀਆਂ ਨੇ।
ਭਾਈ ਤੁਸੀਂ ਸਾਡੇ ਘਰ ਦੀ ਗੱਲ 'ਚ ਬੋਲੋ ਹੀ ਨਾ।
ਚਲ ਠੀਕ ਹੈ ਵੀਰਪਾਲ, ਮੇਰਾ ਸੂਟ ਸਿਉਂ ਕੇ ਭੇਜ ਦਿਓ ਚੰਗਾ, ਮੈਂ ਤਾਂ ਚੱਲਦੀ ਹਾਂ।
ਭਾਈ ਆਪਦੇ ਕੱਪੜੇ ਹੁਣੀ ਲੈ ਜਾ, ਇਹ ਨਹੀਂ ਸਿਉਂ ਕੇ ਦਿੰਦੀਆਂ।
ਬਾਪੂ ਜੀ ਐ ਕਿਵੇਂ ਦੇ ਦਈਏ ਕੱਪੜੇ? ਅੱਧੇ ਸਿਉਂਤੇ ਪਏ ਨੇ, ਅੱਧੇ ਸਿਉਣ ਵਾਲੇ ਨੇਗੇ, ਪੂਰੇ ਸਿਉਂ ਕੇ ਦੇਵਾਂਗੇ।
ਆਹ ਸੂਟ ਤਾਂ ਮੇਰਾ ਹੁਣ ਇਹਨਾਂ ਨੂੰ ਪੂਰਾ ਕਰਨਾ ਹੀ ਪਊਗਾ, ਹੋਰ ਮੇਰਾ ਅੱਧ ਵਿਚਾਲੇ ਕੌਣ ਫੜੂਗਾ ਸੂਟ?
ਕੋਈ ਨਹੀਂ, ਇਹਨਾਂ ਨਾਲ ਤਾਂ ਮੈਂ ਫੇਰ ਗੱਲ ਕਰਦਾ, Gogi ਤੇ ਅਵਤਾਰ ਨੂੰ ਆ ਜਾਣ ਦੇ।
ਬਾਪੂ ਜੀ ਇਹ ਚ ਕੀ ਗਲਤ ਗੱਲ ਐ? ਅਸੀਂ ਕੱਪੜੇ ਸਿਉਣੇ ਆਂਗੇ, ਕਮਾਈ ਕਰਦੇ ਆਂਗੇ, ਤੁਹਾਡੇ ਨਾਲ ਸਹਾਰਾ ਹੀ ਲਵਾਉਣੇ ਆ ਕੋਈ।
ਅੱਛਾ, ਹੁਣ ਸੋਡੀਆਂ ਕਮਾਈਆਂ ਨਾਲ ਘਰ ਚੱਲਣਗੇ? ਇਹ ਤਾਂ ਤੁਹਾਡਾ ਬਹਾਨਾ ਇੱਕ ਗੱਲਾਂ ਮਾਰਨ ਦਾ ਬਸ।
ਜੇ ਬਾਪੂ ਜੀ ਸਾਨੂੰ ਕੋਈ ਹੱਥੀਂ ਕੰਮ ਕਰਨਾ ਆਉਂਦਾ ਹੈ, ਤਾਂ ਇਹਦੇ 'ਚ ਕਰਨ 'ਚ ਕੀ ਬੁਰਾਈ ਹੈ? ਲੋਕ ਤਾਂ ਚਾਹੁੰਦੇ ਨੇ ਵੀ ਸਾਨੂੰ ਕੋਈ ਕੰਮ ਆਉਂਦਾ ਹੋਵੇ ਤੇ ਅਸੀਂ ਕਰੀਏ। ਜੇ ਸਾਨੂੰ ਕੰਮ ਕਰਨਾ ਆਉਂਦਾ ਹੈ, ਤਾਂ ਤੁਸੀਂ ਨਹੀਂ ਕਰਨ ਦਿੰਦੇ।
ਕੋਈ ਨਹੀਂ, ਮੈਂ ਕਰਦਾ ਤੁਹਾਡਾ ਹੱਲ। ਜੇ ਰੋਟੀ ਪਾਣੀ ਬਣਾਇਆ ਨਾ, ਮੈਨੂੰ ਲਿਆ ਦਿਓ।
ਕੋਈ ਨਾ ਬਾਪੂ ਜੀ, ਬਣਾ ਦਨੇ ਅਸੀਂ ਰੋਟੀ।
ਜੇ ਤੁਹਾਨੂੰ ਲੋਕਾਂ ਨਾਲ ਗੱਲਾਂ ਮਾਰਨ ਤੋਂ ਵਿਹਲ ਮਿਲੇ, ਫੇਰ ਤੁਸੀਂ ਰੋਟੀ ਪਾਣੀ ਬਣਾਓ।
ਕੋਈ ਨਾ ਬਾਪੂ ਜੀ, ਅਸੀਂ ਰੋਜ਼ ਹੀ ਟਾਈਮ ਨਾਲ ਬਣਾਉਣੇ ਆ, ਅੱਜ ਤੁਸੀਂ ਪਹਿਲਾਂ ਆ ਗਏ।
ਹਾਂ ਹਾਂ ਭਾਈ, ਮੇਰਾ ਹੀ ਕਸੂਰ ਹੈਗਾ, ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ, ਜਿਹੜੇ ਨੇ ਮੈਂ ਤੁਹਾਨੂੰ ਇੰਨੀ ਖੁੱਲ੍ਹ ਦੇ ਰੱਖੀ ਹੈਗੀ।
ਇਹ 'ਚ ਬਾਪੂ ਜੀ ਖੁੱਲ੍ਹ ਦੇਣ ਵਾਲੀ ਕੀ ਗੱਲ ਹੈਗੀ? ਅਸੀਂ ਕਿਹੜਾ ਕਿਤੇ ਬਾਹਰ ਜਾਂਦੇ ਆ, ਘਰੇ ਬੈਠ ਕੇ ਕੰਮ ਕਰਦੇ ਆ।
ਉਹ ਭਾਈ ਜੇ ਤੁਸੀਂ ਨਹੀਂ ਬਾਹਰ ਜਾਂਦੀਆਂ, ਜਿਹੜੀਆਂ ਤੁਹਾਡੇ ਕੋਲ ਬੁੜੀਆਂ ਹੁੰਦੀਆਂ ਨੇ ਇਹ ਤਾਂ ਬਾਹਰੋਂ ਹੀ ਆਉਂਦੀਆਂ ਨੇ।
ਕੋਈ ਨਾ ਬਾਪੂ ਜੀ, ਕਿਉਂ ਹਰਖੀ ਜਾਂਦੇ ਹੋਗੇ? ਤੁਸੀਂ ਜਾ ਕੇ ਅੰਦਰ ਬੈਠੋ, ਅਸੀਂ ਬਣਾਉਣੇ ਆ ਰੋਟੀ ਤੁਹਾਡੇ ਖਾਤਰ। ਚੱਲ ਗਗਨ, ਆਪਾਂ ਬਾਪੂ ਜੀ ਖਾਤਰ ਰੋਟੀ ਬਣਾਈਏ ਪਹਿਲਾਂ, ਫਿਰ ਸਿਉ ਲਾਂਗੇ ਕੱਪੜੇ ਤਾਂ।
ਉਹ ਨਾ ਨਾ ਭਾਈ, ਰਹਿਣ ਦਿਓ, ਤੁਸੀਂ ਬਹਿ ਜਾਓ ਬਸ, ਕੋਈ ਨਹੀਂ, ਮੈਂ ਤਾਂ ਹੀ ਸਾਰ ਲੂੰਗਾ, ਰਹਿਣ ਦਿਓ ਰੋਟੀ ਪਕਾਉਣ ਨੂੰ।
ਆ ਜਾ ਗਗਨ, ਪਹਿਲਾਂ ਰੋਟੀ ਬਣਾ ਦੇਣੇ ਆ, ਨਹੀਂ ਸਾਰਾ ਦਿਨ ਬੁੜ ਬੁੜ ਕਰੀ ਜਾਊਗਾ।
ਕੀ ਹੋ ਗਿਆ ਮੰਮੀ? ਕੀ ਸੋਚੀ ਪੈ ਰਹੀ ਐ? ਕੀ ਸੋਚਦੀ ਐ?
ਮੈਂ ਤਾਂ ਪੁੱਤ ਐਂ ਸੋਚਦੀ ਸੀਗੀ, ਤੇਰੀ ਭੈਣ ਦਾ ਫੋਨ ਹੀ ਨਹੀਂ ਆਇਆ, ਕਿੰਨੇ ਦਿਨ ਹੋ ਗਏ। ਜੇ ਮੈਂ ਕਰਦੀ ਆ ਤਾਂ ਰਿੰਗ ਨਹੀਂ ਜਾਂਦੀ।
ਉਹ
ਮੇਰਾ ਮੇਰਾ ਤਾਂ ਨਾ ਮਨ ਐ ਹੋਇਆ ਪਿਆ ਵੀ ਮੈਂ ਤੇਰੀ ਭੈਣ ਨਾਲ ਗੱਲ ਕਰਾਂ।
ਉਹ ਤਾਂ ਮੰਮੀ ਐ ਆ, ਭੈਣ ਨੇ ਰਿਚਾਰਜ ਨਹੀਂ ਕਰਾਇਆ ਹੋਇਆ ਫੋਨ ਦਾ, ਉਹਦੀ ਵੈਲਿਡਿਟੀ ਖਤਮ ਹੋ ਰਹੀ ਆ, ਤਾਂ ਕਰਕੇ ਉਧਰ ਰਿੰਗ ਨਹੀਂ ਜਾਂਦੀ, ਤੇਰਾ ਫੋਨ ਪਹਿਲੀ ਕੱਟਿਆ ਜਾਂਦਾ ਹੋਊਗਾ।
ਪੁੱਤ, ਆਪਾਂ ਤਾਂ ਔਖੇ ਸੌਖੇ ਹੋ ਕੇ ਲੋਕਾਂ ਤੋਂ ਪੈਸੇ ਪੂਸੇ ਲੈ ਕੇ ਕਰਜ਼ਾ ਚੜਾ ਕੇ ਵਿਆਹ ਕੀਤਾ ਸੀ। ਆਪਾਂ ਨੂੰ ਕੀ ਪਤਾ ਸੀਗਾ ਵੀ ਐਂ ਪਰੇਸ਼ਾਨ ਹੋਊਗੀ ਉਹ।
ਹਾਂ ਮੰਮੀ, ਉਹ ਤਾਂ ਆਪਾਂ ਵੀ ਦੇਖ ਵਧੀਆ ਘਰ ਦੇਖ ਕੇ ਵਿਆਹ ਕੀਤਾ ਸੀਗਾ। ਤੂੰ ਚੱਲ ਦੁਖੀ ਨਾ ਹੋ, ਜੇ ਹੁਣ ਮਾੜਾ ਟਾਈਮ ਆ ਤਾਂ ਚੰਗੇ ਟਾਈਮ ਵੀ ਆਊਗਾ।
ਪੁੱਤ, ਮੈਂ ਤਾਂ ਨਾ ਦਿਨ ਰਾਤ ਇਹੀ ਦੁਆ ਕਰਦੀ ਆ ਵੀ ਉਹਦੇ ਮੇਰੀ ਧੀ ਦੇ ਚੰਗੇ ਦਿਨ ਆ ਜਾਣ।
ਹਾਂ ਕੋਈ ਨਾ ਮੰਮੀ, ਤੂੰ ਵੀ ਨਾ ਟੈਨਸ਼ਨ ਲਈ ਜਾਇਆ ਕਰ, ਕੱਲੀ ਹੈਗੀ ਹੈਗੀ, ਉਹੀ ਟੈਨਸ਼ਨ ਲਈ ਜਾਂਦੀ ਰਹਿਣੀ ਹੈਗੀ।
ਟੈਨਸ਼ਨ ਤਾਂ ਪੁੱਤ ਧੀਆਂ ਦੀ ਹੁੰਦੀ ਹੋਈ ਐ।
ਫਿਰ ਉਹ ਹੁਣ ਜੇ ਬਿਮਾਰ ਹੋ ਗਈ ਤੈਨੂੰ ਸਾਂਭੂ ਕੌਣ ਆ? ਕੰਮ ਕਰਨ ਵਾਲੀ ਤਾਂ ਤੂੰ ਘਰੇ ਤੂੰ ਹੀ ਆ ਕੱਲੀ।
ਇਹ ਕਿਹੜਾ ਪੁੱਤ ਕਰੇ ਤੂੰ ਆਉਂਦੀ ਐ, ਆਪ ਹੀ ਆਉਂਦੀ ਐ ਇਹ ਤਾਂ ਟੈਨਸ਼ਨ ਤਾਂ।
ਚੱਲ ਕੋਈ ਨਾ, ਜੇ ਕੋਈ ਊਂ ਗੱਲਬਾਤ ਹੁੰਦੀ ਆ, ਮੇਰੇ ਨਾਲ ਕਰ ਲਿਆ ਕਰ।
ਹੈ ਪੁੱਤ, ਮੇਰੇ ਤਾਂ ਨਾ ਹੋਰ ਹੁਣ ਚਿੱਤ ਜਾ ਹੋਈ ਜਾਂਦਾ ਹੈ ਜੇ ਅੱਜ ਆਪਾਂ ਵੀਰਪਾਲ ਕੋਲ ਜਾਈ ਆਈਏ।
ਦੇਖ ਅੰਮੀ, ਅੱਜ ਤਾਂ ਮੇਰੇ ਕੋਲੇ ਟਾਈਮ ਨਹੀਂ, ਉਹ ਤਾਂ ਤੈਨੂੰ ਪਤਾ ਦਿਨ ਛੋਟੇ ਨੇਗੇ, ਉਹਦੀ ਹਨੇਰਾ ਹੋ ਜਾਂਦਾਗਾ। ਆਪਾਂ ਐ ਕਰਾਂਗੇ, ਕੱਲ ਨੂੰ ਵਗ ਚੱਲਾਂਗੇ।
ਚੱਲ ਫਿਰ ਹਾਂ ਕਰ ਲਾਂਗੇ ਕੱਲ ਨੂੰ ਵਗ ਚੱਲੇ।
ਕੱਲ ਨੂੰ ਤੂੰ ਸਵੇਰੇ ਛੇਤੀ ਤਿਆਰ ਹੋ ਜੀ, ਆਪਾਂ ਟਾਈਮ ਨਾਲ ਜਾ ਆਵਾਂਗੇ, ਟਾਈਮ ਨਾਲ ਹੀ ਮੁੜ ਆਵਾਂਗੇ।
ਹਾਂ, ਮੈਂ ਸਦੇਹਾ ਕੰਮ ਕਰ ਲੂੰ।
ਹਾਂ ਚੱਲ ਠੀਕ ਆ, ਫਿਰ ਮੈਂ ਤਾਂ ਜਾਨਾ, ਚੰਗਾ ਆਉਣਾ ਫਿਰ ਮੈਂ। ਚਾਹ ਚੂ ਕਰ ਲਈ, ਮੈਂ ਆਉਂਗਾ ਹੁਣ ਬਸ।
ਹਾਂ, ਮੈਂ ਚਾਹ ਬਣਾ ਕੇ ਰੱਖੂੰਗੀ, ਮੈਂ ਆ ਜੀ।
ਹਜੇ ਤਾਂ ਬਾਪੂ ਨੂੰ ਐ ਨਹੀਂ ਪਤਾ ਲੱਗਿਆ ਵੀ ਆਪਾਂ ਸਬਜ਼ੀ ਵੀ ਨਹੀਂ ਕੱਟੀ, ਨਹੀਂ ਪਤਾ ਨਹੀਂ ਹੋਰ ਕੀ ਕੁਛ ਕਹਿੰਦਾ।
ਹੋਰ ਐ ਨਹੀਂ ਪਤਾ ਕਿੰਨਾ ਕੁ ਪੁੱਠਾ ਸਿੱਧਾ ਬੋਲੀ ਜਾਂਦਾ ਵੀ ਭਾਈ ਤੁਸੀਂ ਤਾਂ ਸਾਰਾ ਦਿਨ ਮਸ਼ੀਨ ਤੇ ਹੀ ਬੈਠੇ ਨੇ।
ਮੈਨੂੰ ਐ ਨਹੀਂ ਸਮਝ ਆਉਂਦੀ ਹੈਗੀ ਵੀ ਆਪਾਂ ਘਰ ਦੇ ਮਾੜਾ ਮੋਟਾ ਸਹਾਰੇ ਲਵਾਉਣੇ ਆ ਘਰ ਦਾ ਕੰਮ ਕਰਕੇ, ਤੇ ਉਹਨੂੰ ਕੀ ਪ੍ਰੋਬਲਮ ਹੈਗੀ ਐ ਕਰਨ ਚ ਭਲਾ ਦੀ, ਮੈਨੂੰ ਸਮਝ ਨਹੀਂ ਆਉਂਦੀ।
ਚੱਲ ਤੂੰ ਐ ਕਰ, ਸਬਜ਼ੀ ਛੇਤੀ ਛੇਤੀ ਕੱਟ ਲੈ, ਆਪਾਂ ਛੇਤੀ ਰੋਟੀ ਬਣਾ ਕੇ ਖਵਾ ਦਈਏ, ਫਿਰ ਨਹੀਂ ਫੇਰ ਬੋਲੀ ਜਾਊਗਾ।
ਬਸ ਸਬਜ਼ੀ ਤਾਂ ਕੱਟ ਲਈ, ਸਬਜ਼ੀ ਜਾਂ ਮੈਂ ਕੱਟ ਦਿੰਨੀ ਆ, ਤੁਸੀਂ ਆਟਾ ਉਟਾ ਗੁੰਨ ਲਓ ਉਹਨੇ।
ਨਹੀਂ, ਮੈਂ ਇੱਕ ਪਾਸੇ ਸਬਜ਼ੀ ਬਣ ਜੂਗੀ ਤੇ ਮੈਂ ਆਟਾ ਗੁੰਨ ਲੂੰਗੀ, ਮਿੰਟ 'ਚ ਬਣਾ ਦੂੰਗੀ ਫਿਰ ਤਾਂ ਮੈਂ ਕਿਹੜਾ ਬਸ ਕੱਟਣ ਤੇ ਉਹ ਇਹਨਾਂ ਦਾ।
ਠੀਕ। ਹਜੇ ਤਾਂ ਆਪਾਂ ਬਾਪੂ ਨੂੰ ਅਹ ਰੋਟੀ ਪਾਣੀ ਟਾਈਮ ਤੇ ਦਿੰਦੇ ਹਾਂ, ਫਿਰ ਵੀ ਆਪਾਂ ਨੂੰ ਪਸੰਦ ਨਹੀਂ ਕਰਦੇ, ਫਿਰ ਵੀ ਸਾਰਾ ਦਿਨ ਬੋਲੀ ਜਾਂਦੇ ਨੇਗੇ।
ਹੋਰ ਹੁਣ ਗਗਨ, ਹਰ ਇੱਕ ਘਰ 'ਚ ਨਾ ਰਲ ਕੇ ਕਮਾਈ ਕਰਦੇ ਨੇ, ਆਪਣੇ ਬਾਪੂ ਦੇ ਤਾਂ ਨਾ ਵੱਖਰੀ ਅਸੂਲ ਨੇਗੇ।
ਚੱਲ ਚੁੱਪ ਕਰ ਜਾ, ਜੇ ਉਹਨੇ ਸੁਣ ਲਿਆ ਪਤਾ ਨਹੀਂ ਕੀ ਬੋਲੂਗਾ ਮੂਹਰੋਂ।
ਕਲੇਸ਼ ਤਾਂ ਪੈ ਗਿਆ, ਇਹਦੇ ਉੱਤੇ ਕਲੇਸ਼ ਕੀ ਪਊਗਾ? ਉਹਨਾਂ ਦੇ ਆਉਣ ਦੀ ਢੇਰ ਹੈ, ਬਾਪੂ ਨੇ ਆਪਾਂ ਨੂੰ ਬਖਸ਼ਣਾ ਥੋੜੀ ਹੈ।
ਅੱਜ ਆਈ ਜਾਂਦੇ ਇਹਨਾਂ ਨੂੰ, ਆਪਾਂ ਗੱਲ ਕਰ ਹੀ ਲੈਂਦੇ ਹਾਂ। ਲੋਕਾਂ ਦੇ ਸਿਰ ਇੰਨਾ ਇੰਨਾ ਕਰਜ਼ਾ ਚੜਿਆ, ਜੇ ਆਪਾਂ ਕੰਮ ਕਰਾਂਗੇ ਕਰਜ਼ੇ ਤੋਂ ਤਾਂ ਬਚਾਂਗੇ।
ਚੱਲ ਤੂੰ ਸਬਜ਼ੀ ਚੱਕੜੀ, ਆਪਾਂ ਪਹਿਲਾਂ ਸਬਜ਼ੀ ਬਣਾਈਏ ਛੇਤੀ ਛੇਤੀ, ਫੇਰ ਐ ਨਹੀਂ ਪਤਾ ਕਿੱਥੋਂ ਬੋਲੂਗਾ।
ਚੱਲ।
ਕਣਕ ਤਾਂ ਵਧੀਆ ਯਾਰ, ਰੇਰੂ ਜੀ ਵੀ ਟਾਈਮ ਨਾਲ ਪੈ ਗਈ। ਚੱਲ ਹੁਣ ਤਾਂ ਟਾਈਮ ਹੋ ਰਿਹਾ ਯਾਰ ਘਰੇ ਜਾਣ ਦਾ।
Gogi, ਚੱਲ ਘਰੇ ਚੱਲੀਏ ਯਾਰ।
ਹਾਂ। ਨਾ ਯਾਰ ਬਾਈ, ਮੇਰਾ ਤਾਂ ਜੀ ਨਹੀਂ ਕਰਦਾ ਘਰੇ ਜਾਣ ਨੂੰ।
ਉਹ ਘਰੇ ਤਾਂ ਜਾਣਾ ਪਊ, ਕਿਉਂ ਨਹੀਂ ਜੀ ਕਰਦਾ ਤੇਰਾ ਜਾਣ ਨੂੰ?
ਉਹ ਯਾਰ ਬਾਪੂ ਉਹਨਾਂ ਨਾਲ ਨਹੀਂ ਲੜਨੋਂ ਹਟਦਾ, ਉਹ ਅੱਗੇ ਮੇਰੇ ਨਾਲ ਲੜੀ ਜਾਂਦੀਆਂ ਰਹਿੰਦੀਆਂ ਨੇਗੀਆਂ।
Gogi ਯਾਰ, ਬਾਪੂ ਨੂੰ ਵੀ ਕੋਈ ਨਾ ਕੋਈ ਤਾਂ ਸੋਚਣਾ ਚਾਹੀਦਾ, ਹੁਣ ਤਾਂ ਜ਼ਮਾਨੇ ਨਾਲ ਹੀ ਚੱਲਣਾ ਪਊਗਾ।
ਉਹ ਬਈ ਯਾਰ ਹੁਣ ਤੂੰ ਐ ਹਿਸਾਬ ਲਾ ਲੈ, ਚੰਗੇ ਚੰਗੇ ਘਰਾਂ ਦੀਆਂ ਕੁੜੀਆਂ ਨੇ ਜਿਹੜੀਆਂ, ਉਹ ਵੀ ਬਾਹਰ ਜਾ ਕੇ ਕੰਮ ਕਰਦੀਆਂ ਨੇ। ਹਰੇਕ ਨੂੰ ਐ ਹੁੰਦਾਗਾ ਵੀ ਸਾਡਾ ਧੀ ਪੁੱਤ ਪੜ੍ਹ ਲਿਖ ਕੇ ਕੰਮ ਧੰਦੇ ਲੱਗ ਜੇ। ਆਹ ਆਪਣੇ ਵਾਲਾ ਬਾਪੂ ਦਾ ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਹਿਸਾਬ ਕਿਤਾਬ ਹੈ, ਇਹ ਘਰੇ ਵੀ ਨਹੀਂ ਕੰਮ ਕਰਨ ਦਿੰਦਾ, ਕਹਿੰਦਾ ਘਰੇ ਵੀ ਨਾ ਕੰਮ ਕਰੋ ਤੁਸੀਂ।
Gogi, ਅੱਜ ਕੱਲ੍ਹ ਤਾਂ ਯਾਰ ਟਾਈਮ ਹੀ ਇਹੋ ਜਿਹਾ ਹੈ, ਜੇ ਦੋਨੇ ਜੀ ਕਮਾਉਣਗੇ ਤਾਂ ਹੀ ਘਰੇ ਬਰਕਤ ਆਊਗੀ, ਇਕੱਲਾ ਬੰਦਾ ਤਾਂ ਘਰ ਚਲਾ ਹੀ ਨਹੀਂ ਸਕਦਾ।
ਉਹ ਯਾਰ ਜੇ ਉਹ ਕਮਾਈ ਕਰਨਾ ਚਾਹੁੰਦੀਆਂ ਨੇ ਤਾਂ ਉਹ ਕਰਨ ਨਹੀਂ ਦਿੰਦਾ। ਚੰਗੀ ਗੱਲ ਹੀ ਹੈ ਕਮਾਈ ਕਰਨਾ ਤਾਂ।
ਉਹ ਤਾਂ Gogi ਠੀਕ ਹੈ, ਹੁਣ ਬਾਪੂ ਨੂੰ ਕਿਵੇਂ ਬਦਲ ਦਿਆਂਗੇ ਯਾਰ, ਉਹ ਤਾਂ ਪੁਰਾਣੇ ਜ਼ਮਾਨੇ ਦਾ, ਆਪਦੇ ਹਿਸਾਬ ਨਾਲ ਚੱਲੂਗਾ।
ਹਿਸਾਬ ਨਾਲ ਵੀ ਫਿਰ ਉਹਨੂੰ ਬਦਲਣਾ ਤਾਂ ਚਾਹੀਦਾ ਅਵਤਾਰ। ਟਾਈਮ ਦੇਖੇ ਵੀ ਹੁਣ ਕੀ ਟਾਈਮ ਚੱਲੀ ਜਾਂਦਾ, ਮਹਿੰਗਾਈ ਕਿੰਨੀ ਹੋ ਗਈ, ਇੱਕ ਬੰਦਾ ਘਰ ਤੋਰ ਲੂਗਾ? ਤੂੰ ਐਂ ਦੱਸ ਮੈਨੂੰ।
ਉਹਨੇ ਘਰ ਤਾਂ ਨਹੀਂ ਤੁਰਦਾ, ਹੁਣ ਤੂੰ ਆਪਣੇ ਤੇ ਲਾ ਲੈ, ਆਪਾਂ ਤੁਰ ਕੇ ਆਏ ਆ, ਇੰਨਾ ਮੀਂਹ ਪੈਂਦਾ ਸੀ, ਚੱਲ ਹੁਣ ਤਾਂ ਧੁੱਪ ਨਿਕਲੇ ਹੀ।
ਹੂੰ ਹੂੰ ਹੂੰ
ਕੱਲ ਦਾ ਕਿੰਨਾ ਮੀਂਹ ਪੈਂਦਾ, ਆਪਾਂ ਨਾ ਘਰੋਂ ਮੋਟਰਸਾਈਕਲ ਚੱਕ ਲਿਆਉਂਦੇ, ਚੱਕਣ ਨਹੀਂ ਹੁੰਦਾ ਕੁਛ ਵੀ।
ਉਹੀ ਤਾਂ ਗੱਲ ਹੈ, ਉਹੀ ਤਾਂ ਗੱਲ ਹੈ। ਹੁਣ ਬਾਪੂ ਨੂੰ ਸਮਝਣਾ ਤਾਂ ਚਾਹੀਦਾ, ਇਹ ਤਾਂ ਸ- ਤੈਨੂੰ ਵੀ ਪਤਾ ਹੈ ਹਨਾ, ਪਰ ਅੱਜ ਕੱਲ੍ਹ ਦੇ ਜਿਹੜੇ ਜਵਾਕ ਨੇ ਉਹ ਨਹੀਂ ਇੰਨੀ ਸੁਣਦੇ। ਇਹ ਤਾਂ ਆਪਣਾ ਆਪਣਾ ਟਾਈਮ ਹੋਰ ਸੀ ਜਿਹੜਾ ਆਪਾਂ ਨੂੰ ਇੰਨਾ ਦਬਾਅ 'ਚ ਰੱਖਿਆ ਹੋਇਆ, ਉਹੀ ਦਬਾਅ ਆਪਣੇ ਤੇ ਹੁਣ ਚੱਲੀ ਜਾਂਦਾ। ਘਰੇ ਵੜਦਿਆਂ ਨੂੰ ਵੀ ਆਪਾਂ ਨੂੰ ਡਰ ਲੱਗਦਾ ਵੀ ਯਾਰ ਕੋਈ ਗੱਲ ਨਾ ਹੋ ਗਈ ਹੋਵੇ, ਪੁੱਠਾ ਬੋਲੂਗਾ।
ਫਿਰ ਘਰੇ ਤਾਂ Gogi ਜਾਣਾ ਹੀ ਪਊਗਾ, ਹੁਣ ਫਿਰ ਕਿੰਨਾ ਕੁ ਚਿਰ ਲੋਕ ਲੋਕ ਕੇ ਰਹਾਂਗੇ, ਹੁਣ ਆਪਾਂ ਨੂੰ ਪਤਾ ਤਾਂ ਹੈਗੀ ਐ ਵੀ ਉਹਨੇ ਤਾਂ ਕਲੇਸ਼ ਪਾਉਣਾ ਹੀ ਪਾਉਣਾ ਯਾਰ, ਕੁਛ ਨਾ ਕੁਛ ਤਾਂ ਬੋਲੂਗਾ ਹੀ। ਚੱਲ ਘਰੇ ਚੱਲਦੇ ਆ ਯਾਰ।
ਫਿਰ ਹੁਣ ਕਿਵੇਂ ਸਮਝਾਈਏ ਉਹਨੂੰ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਬਾਈ ਉਹ ਨਹੀਂ ਸਮਝਦਾ ਯਾਰ, ਆਪਾਂ ਘਰੇ ਚੱਲਦੇ ਆ, ਜਿਹੜਾ ਕੁਛ ਹੋਊ ਦੇਖੀ ਜਾਊ। ਤੂੰ ਤਾਂ ਕਹਿੰਦਾ ਸੀ ਮੈਂ ਘਰੇ ਕਿਵੇਂ ਜਾਊਂਗਾ, ਬਾਪੂ ਤਾਂ ਉਹ ਬੈਠਾ ਮੂਹਰੇ। ਉਹ ਹੋਰ ਬਾਪੂ ਕਿਵੇਂ ਆ?
ਉਹ ਤੁਸੀਂ ਮੈਥੋਂ ਕੀ ਲੈਣਾ, ਮੈਂ ਜਾਵਾਂ ਚਾਹੇ ਮਰਾਂ, ਆਪਦਾ ਕੰਮ ਕਰੋ ਜਾ ਕੇ ਯਾਰ।
ਬਾਪੂ ਹੁਣ ਕੀ ਗੱਲ ਹੋ ਗਈ?
ਮੈਨੂੰ ਕੀ ਪੁੱਛਦਾ, ਆਪਦੀ ਘਰ ਵਾਲੀ ਨੂੰ ਜਾ ਕੇ ਪੁੱਛੋ।
ਉਹ ਬਾਪੂ ਕਦੇ ਤਾਂ ਲੜਾਈ ਮੁੱਕਣ ਦੇ ਦਿਆ ਕਰ ਯਾਰ, ਪਹਿਲੀ ਨਹੀਂ ਕਾਰੋਬਾਰ ਸੈੱਟ ਹੈਗਾ, ਉਹ ਤੋਂ ਤੂੰ ਘਰੇ ਆਉਂਦਿਆਂ ਨੂੰ ਤੂੰ ਲੜਾਈ ਪਾਈ ਰੱਖਦਾ।
ਉਹ ਮੇਰਾ ਹੀ ਕਸੂਰ ਹੈ, ਮੇਰੇ ਗਲ ਗੂਠਾ ਦੇ ਦੋ ਨਾ।
ਬਾਪੂ ਗੱਲ ਤਾਂ ਦੱਸ ਦੇ ਕੀ ਹੈ, ਕੀ ਹੋ ਗਿਆ ਹੁਣ?
ਜਦੋਂ ਮੈਂ ਹਜ਼ਾਰ ਵਾਰੀ ਕਹਿਤਾ ਵੀ ਇਹਨਾਂ ਨੇ ਕੰਮ ਨਹੀਂ ਕਰਨਾ, ਇਹ ਲੋਕਾਂ ਦੇ ਸੂਟ ਕਿਉਂ ਸਿਉਂਦੀਆਂ ਨੇ ਧੱਕੇ ਨਾਲ?
ਬਾਪੂ ਤੂੰ ਮੈਨੂੰ ਐਂ ਦੱਸ ਯਾਰ, ਇਹ ਚ ਮਾੜੀ ਗੱਲ ਕੀ ਹੈ? ਘਰੇ ਬੈਠ ਕੇ ਕੰਮ ਕਰਦੀਆਂ, ਇਹ ਕਿਹੜਾ ਬਾਹਰ ਜਾਂਦੀਆਂ ਨੇ?
ਉਹ ਬਸ ਮੈਨੂੰ ਨਹੀਂ ਪਸੰਦ ਇਹ ਗੱਲਾਂ। ਇਹਨਾਂ ਨੇ ਕੀ ਕਰਨਾ ਹੁੰਦਾ, ਇਹ ਤਾਂ ਸਾਰੇ ਬਹਾਨੇ ਨੇ, ਕੋਈ ਕੰਮ ਨਹੀਂ ਕਰਦੀਆਂ। ਇਹਨਾਂ ਨੇ ਬੁੜੀਆਂ ਨੇ ਇਕੱਠਾ ਹੋਣਾ ਹੁੰਦਾ ਹੈਗਾ, ਦੂਜੀਆਂ ਆਉਂਦੀਆਂ ਨੇ, ਉਹ ਕਿਸੇ ਦੀਆਂ ਗੱਲਾਂ ਲਿਆਉਂਦੀਆਂ ਨੇ, ਚੁਗਲੀਆਂ ਕਰਦੀਆਂ ਨੇ ਇਹ ਬਹਿ ਕੇ, ਇਹ ਬਾਅਦ ਉਹਨਾਂ ਨੂੰ ਚੱਕਣਾ ਦਿੰਦੀਆਂ ਨੇ, ਐ ਘਰ ਖਰਾਬ ਹੋ ਜਾਂਦੇ ਨੇ, ਹੋਰ ਕੀ ਹੁੰਦਾ ਹੈਗਾ।
ਬਾਪੂ ਤੈਨੂੰ ਪੈਸੇ ਆਉਂਦੇ ਚੰਗੇ ਨਹੀਂ ਲੱਗਦੇ ਘਰੇ?
ਉਹਨਾਂ ਦੇ ਸੌ ਪੰਜਾਹ ਨਾਲ ਆਪਣੇ ਘਰ ਨੂੰ ਕੀ ਫਰਕ ਪੈਣਾਗਾ? ਤੁਸੀਂ ਆਪ ਕੰਮ ਕਰੋ, ਕੁੜੀਆਂ ਦੇ ਕੰਮ ਕਰਨ ਨਾਲ ਬਰਕਤ ਹੁੰਦੀ ਹੈ ਘਰ 'ਚ।
ਉਹ ਬਾਪੂ ਜਿੰਨਾ ਚਿਰ ਕੰਮ ਸੈੱਟ ਨਹੀਂ ਹੁੰਦਾ ਉਨਾ ਚਿਰ ਤਾਂ ਕਰ ਲੈਣ ਦੇ।
ਮੈਂ ਕਹਿਤਾ ਨਾ, ਬਸ ਕੋਈ ਲੋੜ ਨਹੀਂ ਇਹਨਾਂ ਨੂੰ ਕੱਪੜੇ ਸਿਉਣ ਦੀ।
ਚੱਲ ਕੋਈ ਨਹੀਂ ਯਾਰ, ਕਿਉਂ ਹਰਖੀ ਜਾਨਾ, ਮੈਂ ਸਮਝਾ ਦਿੰਦਾ ਜਾ ਕੇ।
ਹਾਂ ਬਾਪੂ ਸਮਝਾ ਦਨੇ ਅਸੀਂ ਜਾ ਕੇ ਯਾਰ, ਚੱਲ ਸਮਝਾ ਦਨੇ ਆਪਾਂ।
ਹਾਂ ਵਗ ਜਾਓ, ਸਮਝਾ ਦਿਓ, ਨਹੀਂ ਇਹਦੇ ਪੇਕਿਆਂ ਨੂੰ ਸੱਦੂ ਇਹਨਾਂ ਦੇ ਨੂੰ।
ਉਹ ਕੋਈ ਨਹੀਂ ਬਾਪੂ, ਇੰਨਾ ਬੀਪੀ ਨਾ ਵਧਾਇਆ ਕਰ ਯਾਰ, ਕਹਿ ਦਿੰਨੇ ਆ ਜਾ ਕੇ।
ਵਗ ਜਾ ਵਗ ਜਾ, ਵਾਧਾ ਬੀਪੀ ਮੇਰਾ।
ਕਿਉਂ ਬਣ ਗਿਆ ਪ੍ਰਸਾਦਾ?
ਹਾਂਜੀ, ਬਣ ਗਿਆ, ਬਸ ਲਿਆਉਣੇ ਆ।
ਆ ਲਓ ਰੋਟੀ।
ਗੱਲ ਸੁਣ ਮੇਰੀ, ਤੁਹਾਨੂੰ ਕਿੰਨੇ ਵਾਰੀ ਕਿਹਾ ਹੈਗਾ ਵੀ ਜੇ ਕੰਮ ਕਰਨਾ ਹੁੰਦਾ ਕਰ ਲਿਆ ਕਰੋ, ਪਰ ਬਾਪੂ ਨੂੰ ਪਤਾ ਨਾ ਲੱਗੇ। ਤੁਹਾਨੂੰ ਐ ਪਤਾ ਵੀ ਕਿੰਨਾ ਬੋਲਿਆ ਬਾਪੂ ਸਾਨੂੰ ਹੁਣ?
ਅਸੀਂ ਤਾਂ ਨਾ ਬਾਪੂ ਜੀ ਦੇ ਜਾਣ ਤੋਂ ਬਾਅਦ ਕੰਮ ਸ਼ੁਰੂ ਕੀਤਾ ਸੀ, ਬਾਪੂ ਜੀ ਅਚਾਨਕ ਹੀ ਆ ਗਏ ਉੱਤੇ।
ਮੇਰੀ ਗੱਲ ਸੁਣ ਲਓ, ਜਾਂ ਤਾਂ ਕੰਮ ਕਰਨਾ ਹੀ ਛੱਡ ਦਿਓ ਜਾਂ ਫਿਰ ਬਾਪੂ ਦਾ ਧਿਆਨ ਰੱਖਿਆ ਕਰੋ, ਚੋਰੀ ਕਰਿਆ ਕਰੋ।
ਚੰਗਾ, ਹੁਣ ਤੁਸੀਂ ਰੋਟੀ ਖਾ ਲਓ, ਅੱਗੇ ਤੋਂ ਨਾ ਅਸੀਂ ਬਾਪੂ ਜੀ ਦਾ ਆਪ ਹੀ ਧਿਆਨ ਰੱਖਿਆ ਕਰਾਂਗੇ।
ਜਿੰਨਾ ਜਿੰਨਾ ਦੇ ਸਿਉਣ ਵਾਲੇ ਨੇ ਕੱਪੜੇ ਸਿਉਂ ਕੇ ਆਪਾਂ ਤਾਂ ਕੰਮ ਹੀ ਬੰਦ ਕਰ ਦਿੰਦੇ ਆ, ਰੋਜ਼ ਦੇ ਕਲੇਸ਼ ਨਾਲ ਤਾਂ ਚੰਗਾ ਹੀ ਆ।
ਚਲੋ ਤੁਸੀਂ ਇਹਨਾਂ ਗੱਲਾਂ ਨੂੰ ਛੱਡੋ, ਰੋਟੀ ਖਾ ਲਓ, ਤੁਹਾਡੀ ਰੋਟੀ ਠੰਡੀ ਹੋ ਜਾਊਗੀ।
ਕੀ ਰੋਟੀ ਖਾਣੀ ਹੈ ਬਿਨਾਂ ਮਤਲਬ ਦੇ ਕਲੇਸ਼ ਤੋਂ? ਮੇਰਾ ਤਾਂ ਮਨ ਅੱਕਿਆ ਪਿਆ, ਦਿਮਾਗ ਖਰਾਬ ਕਰਿਆ ਪਿਆ ਹੈਗਾ।
ਕੋਈ ਨਾ, ਤੁਸੀਂ ਰੋਟੀ ਖਾਓ, ਕਾਹਨੂੰ ਔਖੇ ਹੁੰਦੇ ਹੋਗੇ? ਮੈਂ ਹੋਰ ਲਿਆਉਣੀ ਆ ਗਰਮ ਗਰਮ ਰੋਟੀ।
ਚੱਲ ਖਾ ਲਾ Gogi ਯਾਰ, ਰੋਟੀ ਤਾਂ ਖਾਣੀ ਆ।
ਤੇ ਚੱਲਦਿਆਂ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਸੰਘਣੀ ਧੁੰਦ ਕਾਰਨ ਸਫ਼ਰ ਦੌਰਾਨ ਬਚਾਅ ਰੱਖੀਏ ਤੇ ਹਰ ਜਾਨ ਕੀਮਤੀ ਹੈ, ਸੜਕਾਂ ਤੇ ਸਾਵਧਾਨੀ ਵਰਤੀਏ।
ਬਚਾ ਰੱਖੀਏ।
ਦੱਸਦੇ ਕਿ ਐਸਐਸਐਫ ਮੁਲਾਜ਼ਮ।
ਆ ਕਿਹਦਾ ਫੋਨ ਆ ਗਿਆ? ਹੈਲੋ।
ਉਹ ਹੋਰ ਭਾਈ ਸਾਹਿਬ, ਕੀ ਹਾਲ ਚਾਲ ਨੇ?
ਉਹ ਹੋਰ ਕਿਵੇਂ ਆ ਮੱਗਰਾ?
ਉਹ ਮੈਂ ਤਾਂ ਜਮਾਂ ਠੀਕ ਆ, ਤੂੰ ਦੱਸ, ਹੋਰ ਜਵਾਕ ਚੱਲੇ ਤਕੜੇ ਐ?
ਉਹ ਠੀਕ ਆ, ਵਧੀਆ। ਅੱਜ ਕਿਵੇਂ ਯਾਦ ਕਰ ਲਿਆ?
ਉਹ ਮੇਰੇ ਕੋਲ ਦੀ ਤਾਂ ਦੋ ਜਵਾਕ ਇਹ ਲੰਘੇ ਜਾਂਦੇ ਸੀ, ਮੈਨੂੰ ਕਿਹੜਾ ਖੂਨ ਲਾਉਣਾ ਆਉਂਦਾ ਯਾਰ, ਇਹਨਾਂ ਤੋਂ ਲਵਾਇਆ ਹੈਗਾ।
ਅੱਛਾ, ਅਨਪੜ੍ਹੀ ਐ ਤੂੰ ਤਾਂ।
ਓਏ ਹੋਰ ਉਦੋਂ ਆਪਣੇ ਵੇਲੇ ਕਿਹੜੇ ਕਰਦੇ ਹੁੰਦੇ ਸੀ, ਕੌਣ ਜਾਂਦਾ ਸਕੂਲ, ਮੈਂ ਇੱਥੇ ਹੀ ਜਾ ਰਹੀਆਂ ਆਪਾਂ ਤਾਂ।
ਔਰ ਟੋਬਿਆਂ 'ਚ ਹੀ ਕੱਢਤੀ ਜ਼ਿੰਦਗੀ।
ਹੋਰ ਸੁਣਾ ਘਰ ਪਰਿਵਾਰ ਦੀ ਗੱਲਬਾਤ।
ਉਹ ਬਸ ਕੀ ਦੱਸਾਂ, ਬੁਰਾ ਹਾਲ ਹੀ ਐ।
ਕੀ ਹੋ ਗਿਆ?
ਉਹ ਯਾਰ ਜਵਾਕ ਜੇ ਮੰਨਦੇ ਤਾਂ ਹੈ ਨਹੀਂ ਕੋਈ ਗੱਲ, ਆਪਦੀਆਂ ਹੀ ਕਰਦੇ ਨੇ। ਹੁਣ ਜੇ ਤੈਨੂੰ ਪਤਾ ਹੈ, ਜੇ ਮੈਂ ਕਿਸੇ ਗੱਲ ਨੂੰ ਰੋਕੂੰਗਾ, ਮੈਂ ਭਲੇ ਦੀ ਕਰਦਾ ਹੋਊਂਗਾ।
ਹਾਂ ਹਾਂ, ਵੱਡੇ ਬੰਦੇ ਆ ਆਪਾਂ ਨੂੰ ਤਾਂ ਘਰ ਬਾਰੇ ਸੋਚਣਾ ਹੀ ਪੈਂਦਾ ਹੈ।
ਹਾਂ, ਉਹ ਤੈਨੂੰ ਤਾਂ ਪਤਾ ਮੈਂ ਕਿਹਾ ਵੀ ਜਿਹੜੀਆਂ ਕੁੜੀਆਂ ਕਮਾਉਣ ਲੱਗ ਜਾਂਦੀਆਂ ਨੇ ਯਾਰ, ਉਹ ਬੰਦੇ ਨੂੰ ਬੰਦਾ ਨਹੀਂ ਗਿਣਦੀਆਂ।
ਹਾਂ,
ਠੀਕ, ਇਹ ਹੁਣ ਅਵਤਾਰ ਦੀ ਘਰ ਵਾਲੀ ਤੇ Gogi ਦੀ ਘਰ ਵਾਲੀ ਨਾ ਸੂਟ ਜੇ ਸਿਉਣ ਲੱਗ ਗਈਆਂ ਯਾਰ ਲੋਕਾਂ ਦੇ, ਐਵੇਂ ਹੀ ਬੁੜੀਆਂ ਆਈ ਜਾਂਦੀਆਂ ਰਹਿੰਦੀਆਂ ਨੇ, ਤੈਨੂੰ ਪਤਾ ਆਪਾਂ ਨੂੰ ਬੁਰਾ ਲੱਗਦਾ ਭਾਈ।
ਇਹ ਤਾਂ ਗੱਲ ਹੈਗੀ ਐ। ਉਹ ਭਾਈ ਨਾਲੇ ਆਪਣੇ ਜ਼ਿਮੀਂਦਾਰਾਂ ਦੇ ਕੰਮ ਕਿੱਥੇ ਨੇ ਇਹ?
ਉਹੀ ਤਾਂ ਗੱਲ ਹੈਗੀ ਯਾਰ, ਦਰਜੀਆਂ ਦੇ ਕੰਮ ਨੇ, ਅਗਲਾ ਕਰੇ ਯਾਰ, ਤੁਸੀਂ ਕਿਉਂ ਪੰਗਾ ਲੈਂਦੇ ਹੋ ਭਾਈ?
ਹਾਂ,
ਹੁਣ ਇਹਨਾਂ ਨੂੰ ਮੈਂ ਸਮਝਾਉਣਾਗਾ Gogi ਨੂੰ ਤੇ ਅਵਤਾਰ ਨੂੰ, ਇਹ ਸਮਝਦੀ ਨਹੀਂ ਗੱਲ।
ਉਹ ਭਾਈ ਨਵਾਂ ਜ਼ਮਾਨਾ ਆ ਗਿਆ, ਨਵੀਆਂ ਗੁੱਡੀਆਂ ਨਵੀਂ ਪਟੋਲੇ, ਆਪਾਂ ਨੂੰ ਕੌਣ ਪੁੱਛਦਾ।
ਹੋਰ ਹੁਣ ਵੀ ਤੁਸੀਂ ਆਪ ਕਮਾਈਆਂ ਕਰੋ ਭਾਈ, ਕਹਿੰਦੇ ਐਂ ਹੋ ਜੂਗਾ, ਐਂ ਹੋ ਜੂਗਾ, ਵੀ ਐਂ ਹੋ ਜੂਗਾ ਕੁਛ, ਵੀ ਆਪ ਕਮਾਈ ਕਰੋ ਤੁਸੀਂ, ਉਹਨਾਂ ਦੇ ਪੈਸੇ ਨਾਲ ਘਰ ਜੋੜੋਗੇ ਤੁਸੀਂ।
ਆ ਤੇਰੀ ਗੱਲ ਵਿੱਚ ਐ, ਘਰ ਘਰ ਇਹੀ ਹਾਲ ਐ, ਜਵਾਕ ਹੱਥ ਹੀ ਨਹੀਂ ਲਾਉਂਦੇ। ਮੈਂ ਤਾਂ ਦੋ ਚੱਬ ਕੇ ਨਾ ਰੁੱਖੀਆਂ ਮਿੱਸੀਆਂ ਆ ਕੇ ਮੋੜ ਤੇ ਬਹਿ ਜਾਣਾ, ਬੋਲਦੇ ਹੀ ਨਹੀਂ ਕੁਛ।
ਹੂੰ ਮੋੜਤੀਆਂ ਹੁਣ ਤੂੰ ਫਿਰ?
ਹਾਂ ਹਾਂ, ਮੈਂ ਤਾਂ ਮੋੜ ਤੇ ਹੀ ਬੈਠਾ, ਤੂੰ ਤਾਂ ਜਮੀ ਨਹੀਂ ਆਉਂਦਾ।
ਮੈਂ ਦੇਖਦਾ ਫਿਰ, ਮੈਂ ਆਉਣਾ ਯਾਰ, ਮੇਰਾ ਵੀ ਜੀ ਅੱਕਿਆ ਪਿਆ ਗਾ।
ਆ ਜਾ ਆ ਜਾ ਆ ਜਾ, ਦੋ ਮਿੰਟ ਦੁੱਖ ਸੁੱਖ ਕਰਦੇ ਆ, ਆ ਜਾ।
ਆਉਣਾ।
ਆ ਮੈਂ ਕੱਟਦਾ ਖੂਨ ਫੜਾਉਣਾ ਜਵਾਕਾਂ ਨੂੰ ਫਿਰ।
ਹਾਂ ਹਾਂ।
ਠੀਕ ਹੈ।
ਜਾਈਏ ਮੋੜ ਤੇ ਜਾਂਦੇ ਆ।
ਗਗਨ, ਖੜੀ ਹੋ ਜਾ, ਕੰਮ ਕਰਨ ਵਾਲੇ ਪਏ ਨੇ ਸਾਰੇ ਆਪਣੇ।
ਮੈਂ ਤਾਂ ਆਪ ਦੀਦੀ ਸੋਚੀ ਜਾਂਦੀ ਸੀ ਵੀ ਕੰਮ ਕਰਨ ਵਾਲੇ ਪਏ ਨੇ, ਮੈਥੋਂ ਉੱਠੇ ਨਹੀਂ ਜਾਂਦਾ, ਪਤਾ ਨਹੀਂ ਮੈਨੂੰ ਤਾਂ ਕੀ ਹੋਇਆ ਪਿਆ।
ਕੀ ਹੋ ਗਿਆ ਤੈਨੂੰ?
ਪਤਾ ਨਹੀਂ ਮੇਰਾ ਤਾਂ ਸਿਰ ਦੁਖੀ ਜਾਂਦਾ, ਪਤਾ ਨਹੀਂ ਮੈਨੂੰ ਤਾਂ ਕੀ ਹੋਇਆ ਪਿਆ।
ਕਿਤੇ ਬੁਖਾਰ ਤਾਂ ਨਹੀਂ ਹੋ ਰਿਹਾ?
ਪਤਾ ਨਹੀਂ।
ਮੈਨੂੰ ਤਾਂ ਲੱਗਦਾ ਤੈਨੂੰ ਬੁਖਾਰ ਹੋਇਆ ਪਿਆਗਾ, ਗਰਮ ਗਰਮ ਪਿੰਡਾ ਪਿਆ ਤੇਰੇ ਤਾਂ।
ਹਾਂ, ਬੁਖਾਰ ਹੀ ਲੱਗਦਾ। ਦੀਦੀ ਐਂ ਕਰੋ, ਜੇ ਕੋਈ ਗੋਲੀ ਪਈ ਹੈ ਬੁਖਾਰ ਦੀ ਮੈਨੂੰ ਲਿਆ ਦਿਓ, ਮੈਂ ਲੈ ਕੇ ਕੰਮ ਕਰਾਉਣ ਲੱਗ ਜੂੰਗੀ ਤੁਹਾਡੇ ਨਾਲ, ਉਤਰ ਜੂਗਾ ਬੁਖਾਰ ਮੇਰਾ।
ਗਗਨ, ਬੁਖਾਰ ਵਾਲੀ ਗੋਲੀ ਤਾਂ ਹੈ ਨਹੀਂ ਘਰੇ, ਇੱਕ ਗੋਲੀ ਸੀਗੀ, ਬਾਪੂ ਜੀ ਨੂੰ ਦੇਤੀ ਉਹ, ਬਾਪੂ ਜੀ ਨੂੰ ਬੁਖਾਰ ਹੋ ਰਿਹਾ ਸੀਗਾ। ਨਾ ਅਵਤਾਰ ਕਰਿਆ ਨਾ Gogi ਕਰਿਆ, ਨਹੀਂ ਇਹਨਾਂ ਤੋਂ ਮੰਗਾ ਲਈਏ, ਇਹ ਵੀ ਗਏ ਹੋਏ ਨੇਗੇ।
ਚੱਲ ਕੋਈ ਨਾ ਦੀਦੀ ਫਿਰ।
ਨਹੀਂ ਗਗਨ, ਤੈਨੂੰ ਜ਼ਿਆਦਾ ਬੁਖਾਰ ਹੋਇਆ ਪਿਆਗਾ, ਜਾਂ ਤਾਂ ਮੈਂ ਬਾਪੂ ਜੀ ਨੂੰ ਕਹਿੰਦੀ ਆ ਵੀ ਤੈਨੂੰ ਗੋਲੀ ਲਿਆ ਦੇਣਗੇ, ਨਹੀਂ ਫਿਰ ਮੈਂ ਆਪ ਗੋਲੀ ਲੈ ਕੇ ਆਉਣੀ ਹੈ ਜਾ ਕੇ।
ਨਾ ਦੀਦੀ ਤੁਸੀਂ ਨਾ ਜਾਇਓ, ਜੇ ਬਾਪੂ ਜੀ ਨੂੰ ਪਤਾ ਲੱਗਾ ਵੀ ਤੁਸੀਂ ਬਾਹਰ ਗਏ ਹੋ ਫਿਰ ਉਹ ਗੁੱਸਾ ਕਰਨਗੇ।
ਕੁਛ ਨਹੀਂ ਹੁੰਦਾ, ਮੈਂ ਦੇਖਦੀ ਹਾਂ, ਜੇ ਤਾਂ ਬਾਪੂ ਜੀ ਹੋਏ ਠੀਕ ਹੈ, ਨਹੀਂ ਫਿਰ ਮੈਂ ਆਪ ਜਾ ਕੇ ਲਿਆਉਂਗੀ।
ਨਹੀਂ ਤੁਸੀਂ ਨਾ ਜਾਇਓ, ਜੇ ਗਏ ਤਾਂ ਦੇਖ ਕੇ ਜਾਇਓ, ਨਹੀਂ ਉਹਨਾਂ ਨੂੰ ਆਇਆਂ ਨੂੰ ਸੌ ਸੌ ਕੁਛ ਕਹਿਣਗੇ, ਫਿਰ ਉਹ ਆਪਾਂ ਨੂੰ ਬੋਲਣਗੇ।
ਚੱਲ ਕੋਈ ਨਾ, ਤੂੰ ਪੈ ਜਾ, ਟੈਨਸ਼ਨ ਨਾ ਕਰ, ਮੈਂ ਲਿਆਉਂਗੀ ਤੇਰੇ ਖਾਤਰ ਦਵਾਈ, ਆਰਾਮ ਕਰ ਲੈ ਤੂੰ।
ਇਹ ਮੁੰਡਾ ਜਿਹਾ ਨਾ ਪਤਾ ਨਹੀਂ ਕਿੱਧਰ ਗਿਆ ਹੈਗਾ, ਜਦੋਂ ਕਿਤੇ ਜਾਣਾ ਹੁੰਦਾ ਕਦੇ ਦੋਸਤਾਂ ਨਾਲ ਤੁਰ ਪਿਆ, ਕਦੇ ਕਿੱਧਰੇ ਵਗ ਗਿਆ, ਉਹਦੀ ਨਿਕਲ ਜੂਗਾ ਘਰੋਂ।
ਚੱਲੀਏ ਅੰਮੀ?
ਹੋਰ ਮੈਂ ਤਾਂ ਕਦੋਂ ਦੀ ਡਿੱਕੀ ਜਾਂਦੀ ਆ ਤੈਨੂੰ, ਕਿੱਧਰ ਵਗ ਗਿਆ ਸੀ?
ਉਹ ਮੈਂ ਮਾੜਾ ਜਿਹਾ ਦੋਸਤ ਕੋਲੇ ਵਗ ਗਿਆ ਸੀਗਾ।
ਨਾ ਤੂੰ ਉਹਦੇ ਤਾਂ ਕਹਿੰਦਾ ਤੇ ਕਿ ਦਿਨ ਛੋਟੇ ਨੇਗੇ, ਤੇ ਹੁਣ ਅੱਧਾ ਟਾਈਮ ਤੂੰ ਉੱਥੇ ਹੀ ਲਾਇਆ ਆ, ਹੁਣ ਉੱਥੇ ਵੀ ਮਾੜਾ ਮੋਟਾ ਟਾਈਮ ਲੱਗੂਗਾ, ਕਿਹੜੇ ਵੇਲੇ ਮੁੜ ਕੇ ਆਵਾਂਗੇ ਐਂ ਦੱਸ।
ਉਹ ਕੁਛ ਨਹੀਂ ਹੁੰਦਾ ਅੰਮੀ, ਮਿਲ ਕੇ ਤਾਂ ਹੁਣ ਆਪਾਂ ਹੁਣ ਬਾਗ ਚੱਲਦੇ ਆਂ, ਛੇਤੀ ਮੁੜ ਆਵਾਂਗੇ।
ਆਪਾਂ ਸਮਾਨ ਵੀ ਲੈਣਾ ਉੱਥੋਂ ਲੈ ਕੇ ਜਾਣ ਵਾਸਤੇ।
ਉਹ ਸਮਾਨ ਨੂੰ ਸਮਾਨ ਕੀ ਲੈ ਕੇ ਜਾਏਂਗੀ ਤੂੰ? ਆਪਾਂ ਪੈਸੇ ਦੇ ਆਵਾਂਗੇ, ਨਾਲੇ ਉਹਨਾਂ ਦੇ ਕੰਮ ਆ ਜਾਣਗੇ ਪੈਸੇ।
ਪੈਸੇ ਤਾਂ ਘਰੇ ਲੱਗ ਜਾਂਦੇ ਨੇਗੇ, ਹੈ ਕੋਈ ਖਾਣ ਪੀਣ ਵਾਲਾ ਸਮਾਨ ਲੈ ਚੱਲਾਂਗੇ, ਵਿਚਾਰੀ ਖਾ ਲੂਗੀ ਉਹ।
ਉਹ ਮੰਮੀ ਕਿਹੜੀਆਂ ਗੱਲਾਂ ਕਰਦੀ ਆ ਤੂੰ? ਉਹਨੇ ਕਿਹੜਾ ਵਿਚਾਰੀ ਨੇ ਇਕੱਲੇ ਨੇ ਖਾਣਾਗਾ, ਐਡਾ ਟੱਬਰ ਹੈਗਾ ਸਾਰਾ, ਤਾਂ ਉਹ ਖਾ ਜਾਣਗੇ। ਆਪਾਂ ਪੈਸੇ ਦੇ ਆਵਾਂਗੇ, ਤੂੰ ਸਮਝ, ਪੈਸੇ ਤਾਂ ਉਹ ਵਰਤ ਲੂਗੀ ਕਿਸੇ ਥਾਂ ਤੇ।
ਚੱਲ ਚੱਲੀਏ ਫਿਰ।
ਹਾਂ ਆ ਜਾ, ਚੱਕ ਲੈ ਸਾਰਾ ਸਮਾਨ, ਪੈਸੇ ਪੂਸੇ ਤਾਂ ਚੱਕ ਲੈ।
ਹਾਂ ਹਾਂ, ਸਾਰਾ ਕੁਝ ਚੱਕ ਲਿਆ।
ਉਹ ਬਾਪੂ ਜੀ ਆਉਂਦੇ ਨੇਗੇ, ਗਗਨ ਨੇ ਕਿਹਾ ਸੀ ਵੀ ਬਾਪੂ ਜੀ ਨਾ ਆ ਜੇ ਦੇਖ ਕੇ।
ਅੱਛਾ ਭਾਈ, ਹੁਣ ਮੇਰੇ ਮਗਰੋਂ ਬਾਹਰ ਵੀ ਜਾਣ ਲੱਗੇ ਹੋ ਤੁਸੀਂ। ਚੱਲ ਅੰਦਰ, ਕਰਦਾ ਗੱਲ ਤੁਹਾਡੇ ਨਾਲ ਮੈਂ।
ਮੈਂ ਭਾਈ ਕੀ ਕਰਨ ਗਈ ਸੀ ਬਾਹਰ?
ਬਾਪੂ ਜੀ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋਗੇ?
ਹੋਰ ਕੀ ਕਰਾਂ ਮੈਂ? ਮੈਨੂੰ ਤਾਂ ਪੰਜ ਮਿੰਟ ਵੀ ਨਹੀਂ ਬਾਹਰ ਜਾਣ ਦਿੰਦੇ ਤੁਸੀਂ। ਤੁਸੀਂ ਤਾਂ ਐਂ ਕਹਿੰਦੇ ਹੋ ਵੀ ਸਾਰਾ ਦਿਨ ਘਰੀ ਬੈਠਾ ਰਹੇ, ਤਾਂ ਤੁਸੀਂ ਤਾਂ ਉਹਦੀ ਚੱਕ ਲਿਆ ਸਟੰਟ, ਪਤਾ ਨਹੀਂ ਕਿੱਧਰ ਨੂੰ ਮੂੰਹ ਚੱਕ ਕੇ ਬਾਗੀ। ਜਦੋਂ ਭਾਈ ਤੁਹਾਨੂੰ ਕਿਹਾ ਹੈਗਾ ਵੀ ਤੁਸੀਂ ਇਕੱਲਿਆਂ ਨੇ ਨਹੀਂ ਜਾਣਾਗਾ, ਕੀ ਕਰਨ ਗਈ ਸੀ ਤੂੰ ਬਾਹਰ?
ਬਾਪੂ ਜੀ, ਗਗਨ ਨੂੰ ਨਾ ਬੁਖਾਰ ਹੋਇਆ ਪਿਆਗਾ, ਸੋਨੂੰ ਮੈਂ ਦੇਖਿਆ ਸੀ ਤੁਸੀਂ ਕਿਤੇ ਨਹੀਂ ਦਿਸੇ, ਫਿਰ ਮੈਂ ਜਾ ਕੇ ਗੋਲੀਆਂ ਲਿਆਈਆਂ ਬੁਖਾਰ ਦੀਆਂ।
ਭਾਈ ਮੈਂ ਤਾਂ ਹੁਣ ਗਿਆ ਸੀ ਆਹ ਵੀਹ ਮਿੰਟਾਂ ਦਾ, ਤੜਕੇ ਤਾਂ ਘਰੀ ਬੈਠਾ ਸੀ, ਉਹਨੇ ਦੱਸਣੀ ਆ ਮੈਨੂੰ ਤੁਸੀਂ।
ਬਾਪੂ ਜੀ, ਤੁਸੀਂ ਆਪ ਦਾ ਫੋਨ ਤਾਂ ਘਰੇ ਰੱਖ ਗਏ, ਅਵਤਾਰ ਹੋਰੀ ਸ਼ਹਿਰ ਗਏ ਹੋਏ ਸੀ।
ਉਹ ਫੇਰ ਭਾਈ ਅਸੀਂ ਘਰੋਂ ਬਾਹਰ ਹੀ ਗਏ ਸੀ, ਮਰੇ ਤਾਂ ਨਹੀਂ ਸੀਗੇ। ਤੂੰ ਉਹਦੀ ਬਾਹਰ ਬਾਗੀ ਚੱਕ ਕੇ ਮੂੰਹ।
ਬਾਪੂ ਜੀ, ਸੁੱਖ ਨਾਲ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ?
ਚਲ ਭਾਈ ਮੈਥੋਂ ਗਲਤੀ ਹੋ ਗਈ, ਹੁਣ ਤੁਹਾਡੇ ਨਾਲ ਚੰਗੀ ਤਰ੍ਹਾਂ ਹੀ ਗੱਲ ਕਰੂੰ ਮੈਂ।
ਬਾਪੂ ਜੀ, ਸੋਥੋਂ ਨਹੀਂ ਗਲਤੀ ਹੋਈ, ਮੈਥੋਂ ਹੀ ਗਲਤੀ ਹੋ ਗਈ।
ਕੋਈ ਨਾ ਭਾਈ, ਮੈਂ ਤੇਰੀ ਮਾਂ ਨੂੰ ਫੋਨ ਕਰਦਾ, ਉਹਨੂੰ ਸਮਝਾਊਂ ਮੈਂ ਵੀ ਸਾਡੇ ਘਰੇ ਇਹੋ ਜਿਹੀਆਂ ਗੱਲਾਂ ਨਹੀਂ ਚੱਲਦੀਆਂ।
ਬਾਪੂ ਜੀ, ਮੰਮੀ ਨੂੰ ਫੋਨ ਕਰਨ ਦੀ ਕੀ ਲੋੜ ਹੈ?
ਹਾਂ ਭਾਈ, ਫੋਨ ਕਰਨ ਦੀ ਤਾਂ ਲੋੜ ਵੀ ਨਹੀਂ, ਉਹ ਤਾਂ ਆਈ ਗਏ, ਚੰਗਾ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣੇ, ਚੰਗਾ ਹੋ ਗਿਆ ਤੁਸੀਂ ਆ ਗਏ, ਮੈਂ ਤਾਂ ਤੁਹਾਨੂੰ ਹੀ ਫੋਨ ਕਰਨ ਲੱਗਦਾ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਜਾਓ ਮੰਮੀ।
ਕੀ ਗੱਲ ਹੋ ਗਈ ਵੀਰ ਜੀ, ਕਾਹਤੋਂ ਫੋਨ ਕਰਨਾ ਸੀਗਾ?
ਭਾਈ ਤੁਹਾਡੀ ਕੁੜੀ ਨਾ ਮੇਰੇ ਜਮਾ ਕਹਿਣੇ 'ਚ ਨਹੀਂ ਹੈਗੀ, ਆਪਦੀ ਮਰਜ਼ੀ ਕਰਦੀ ਹੈ।
ਕੀ ਗੱਲ ਹੋ ਗਈ ਜੀ? ਮੇਰੀ ਭੈਣ ਤਾਂ ਇਹੋ ਜਿਹੀ ਹੈ ਹੀ ਨਹੀਂਗੀ, ਇਹ ਤਾਂ ਕਹਿਣਾ ਮੰਨਦੀ ਆ ਸਾਰਾ।
ਉਹ ਭਾਈ ਮੈਂ ਇਹਨਾਂ ਨੂੰ ਕਿੰਨੇ ਵਾਰੀ ਕਿਹਾ ਹੈ ਵੀ ਤੁਸੀਂ ਕੱਲੀਆਂ ਨੇ ਬਾਹਰ ਨਹੀਂ ਜਾਣਾ, ਇਹ ਉਹੀ ਵਗ ਜਾਂਦੀਆਂ ਨੇ ਚੱਕ ਕੇ ਮੂੰਹ।
ਮੰਮੀ, ਮੈਂ ਉਹੀ ਨਹੀਂ ਬਾਹਰ ਗਈ ਸੀ, ਗਗਨ ਬਿਮਾਰ ਹੋ ਰਹੀ, ਉਹਨੂੰ ਬੁਖਾਰ ਚੜਿਆ ਪਿਆ, ਬਾਪੂ ਜੀ ਘਰੇ ਨਹੀਂ ਸੀ, ਅਵਤਾਰ ਨਹੀਂ ਸੀ ਘਰੇ, ਫਿਰ ਮੈਂ ਆਪ ਦਵਾਈ ਲੈਣ ਵਾਗੀ।
ਵੀਰ ਜੀ, ਐਡੀ ਕਿਹੜੀ ਗੱਲ ਹੋ ਗਈ ਹੈ? ਕੁੜੀਆਂ ਤਾਂ ਦੇਸ ਪਰਦੇਸ ਤੋਂ ਤੁਰੀਆਂ ਫਿਰਦੀਆਂ ਨੇਗੀਆਂ, ਇਹ ਤਾਂ ਦਵਾਈ ਲੈਣੀ ਗਈ ਸੀ।
ਭਾਈ ਮੈਨੂੰ ਕਿਸੇ ਦੀਆਂ ਕੁੜੀਆਂ ਨਾਲ ਕੋਈ ਮਤਲਬ ਨਹੀਂ, ਮੈਨੂੰ ਆਪਦੇ ਘਰ ਤੱਕ ਮਤਲਬ ਹੈ।
ਅੱਗੇ ਪਹਿਲਾਂ ਤੁਹਾਡੀਆਂ ਆਹੀ ਗੱਲਾਂ ਕਰਕੇ ਨਾ ਮੇਰੀ ਭੈਣ ਦੀ ਪੜ੍ਹਾਈ ਵਿੱਚ ਹੀ ਰਹਿ ਗਈ। ਉਹ ਤਾਂ ਇੰਨੀ ਹੁਸ਼ਿਆਰ ਸੀ, ਨਾਲੇ ਉਹਨੂੰ ਨੌਕਰੀ ਮਿਲ ਜਾਂਦੀ, ਉਹਨੂੰ ਹੁਣ ਆਹ ਤੰਗੀਆਂ ਨਾ ਕੱਟਣੀਆਂ ਪੈਂਦੀਆਂ। ਵਧੀਆ ਆਪਦੀ ਨੌਕਰੀ ਤੇ ਲੱਗੀ ਰਹਿੰਦੀ ਉਹ।
ਜੇ ਤੁਹਾਨੂੰ ਇੰਨੀ ਔਖੀ ਲੱਗਦੀ ਹੈ ਨਾ ਉਰੇ, ਲੈ ਜਾਓ ਆਪਦੀ ਨੂੰ।
ਲੈ ਜਾਂਦੇ ਆ, ਸਾਡੇ ਕਿਹੜਾ ਖਵਾਉਣ ਨੂੰ ਕੁਛ ਹੈ ਨਹੀਂ, ਤੁਸੀਂ ਤਾਂ ਇਹਨੂੰ ਘਰੇ ਜੇਲ੍ਹ ਕਰ ਰੱਖੀ ਆ।
ਬੱਲੇ ਓਏ ਸ਼ੇਰਾ, ਤੁਸੀਂ ਤਾਂ ਮੇਰੇ ਘਰੇ ਆ ਕੇ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋਗੇ। ਹਰੇਕ ਘਰ ਦੇ ਨਾ ਆਪਦੇ ਅਸੂਲ ਹੁੰਦੇ ਨੇ।
ਨਾ ਸੂਲ ਵਾਲੀ ਕਿਹੜੀ ਗੱਲ ਐ ਇਹ ਚ? ਜਿਵੇਂ ਤੁਸੀਂ ਬੋਲਦੇ ਹੋ ਉਵੇਂ ਅਸੀਂ ਜਵਾਬ ਦਿੰਨੇ ਆ।
ਨਾ ਪੁੱਤ, ਤੂੰ ਨਾ ਬੋਲ, ਕੁੜੀਆਂ ਵਾਲੇ ਆਪਾਂ ਨੀਵੇਂ ਹੀ ਹੁੰਦੇ ਆ।
ਭਾਈ ਸਾਨੂੰ ਤਾਂ ਲੋੜ ਨਹੀਂ, ਇਹਨੂੰ ਲੈ ਜਾਓ ਹੁਣ ਆਪਦੀ ਨੂੰ, ਅਸੀਂ ਨਹੀਂ ਰੱਖਦੇ।
ਕੋਈ ਗੱਲ ਨਹੀਂ, ਲੈ ਜਾਂਦੇ ਆ। ਮੇਰੀ ਭੈਣ ਵਾਧੂ ਨਹੀਂ ਹੈਗੀ, ਜਦੋਂ ਅਸੀਂ ਆਉਣੇ ਆ ਉਦੋਂ ਲਾਂਭੇ ਦੇਣ ਲੱਗ ਜਾਂਦੇ ਹੋ। ਹਲੇ ਵੀ ਇਹ ਫਿਰ ਤੁਹਾਡੀ ਇੱਜ਼ਤ ਕਰਦੀ ਆ।
ਕੀ ਸਵਾਹ ਇੱਜ਼ਤ ਕਰਦੀ ਐ ਇਹ ਮੇਰੀ? ਜਿਹੜੇ ਕੰਮ ਤੋਂ ਮੈਂ ਰੋਕਦਾ ਉਹੀ ਕੰਮ ਕਰਨਾ ਹੁੰਦਾ ਇਹਨੇ।
ਕੋਈ ਨਾ ਵੀਰ ਜੀ, ਇਹ ਤਾਂ ਨਿਆਣਾ ਹੈ, ਤੁਸੀਂ ਗੁੱਸਾ ਨਾ ਕਰੋ।
ਨਹੀਂ ਭੈਣ ਜੀ, ਤੁਸੀਂ ਹੁਣ ਆਪਦੀ ਕੁੜੀ ਨੂੰ ਲੈ ਜਾਓ, ਇਹਨੇ ਤਾਂ ਸਾਡੇ ਘਰ ਦਾ ਮਾਹੌਲ ਖਰਾਬ ਕਰਤਾ, ਇਹਨੇ ਤਾਂ ਛੋਟੀ ਕੁੜੀ ਵੀ ਵਿਗਾੜਤੀ।
ਬਸ ਹੁਣ ਬਹੁਤ ਹੋ ਗਿਆ, ਚੱਲ ਭੈਣੇ ਚੱਲੀਏ, ਜਦੋਂ ਆਪ ਲੈਣ ਆਏ ਉਦੋਂ ਦੇਖ ਲਾਂਗੇ ਇਹਨਾਂ ਨੂੰ।
ਆ ਕੀ ਰੌਲਾ ਜਿਹਾ ਪਈ ਜਾਂਦਾ? ਬਾਪੂ ਜੀ ਕੀ ਕੁਛ ਬੋਲੀ ਜਾਂਦੇ ਵੀਰਪਾਲ ਨੂੰ, ਨਾਲੇ ਤੇ ਮੰਮੀ ਤੇ ਭਰਾ ਵੀ ਆ ਰਹੇ ਨੇ। ਮੈਂ ਇਹਨਾਂ ਨੂੰ ਦੱਸਦੀ ਹਾਂ ਫੋਨ ਕਰਕੇ।
ਵੀਰੇ, ਤੁਹਾਡੀ ਇੰਨੀ ਬੇਇੱਜ਼ਤੀ ਹੋ ਗਈ, ਮੈਂ ਵੀ ਨਹੀਂ ਰਹਿੰਦੀ ਇੱਥੇ, ਮੈਂ ਵੀ ਹੁਣ ਕਿਸੇ ਗੱਲ ਨਾਲ ਆਉਂ ਇੱਥੇ।
ਮੰਮੀ, ਤੂੰ ਕਿਉਂ ਬੈਠੀ ਹੁਣ ਇੱਥੇ? ਚੱਲ ਚੱਲੀਏ।
ਚਲੋ ਭਾਈ।
ਕੀ ਕੁਛ ਬੋਲਦੇ ਨੇ ਇਹ, ਚੱਲ ਭੈਣੇ।
ਮੈਂ ਉਹਦੇ ਕੱਪੜੇ ਚੱਕ ਲਿਆ ਮੈਂ ਵੀਰੇ।
ਨਾ ਨਾ, ਕੋਈ ਲੋੜ ਨਹੀਂ ਕੱਪੜਿਆਂ ਦੀ, ਉਹ ਦੋ ਸੂਟ ਉੱਥੇ ਨਵੇਂ ਸਵਾਲੀ ਆਏ, ਚੱਲੀਏ।
ਮੈਂ ਤਾਂ ਪਤਾ ਹੀ ਨਹੀਂ ਸੀ ਵੀ ਸਾਡੀ ਕੁੜੀ ਇੰਨੀ ਔਖੀ ਹੈ।
ਵਗ ਜਾਓ, ਵਗ ਜਾਓ ਭਾਈ।
ਹੈਲੋ।
ਹੈਲੋ।
ਹਾਂ।
ਉਹ ਨਾ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਅੱਜ ਨਾ ਮੈਂ ਬਿਮਾਰ ਹੋ ਗਈ ਜਦੋਂ ਤੁਸੀਂ ਗਏ ਹੋ, ਉਦੋਂ ਬਾਅਦ ਚ ਮੈਨੂੰ ਬੁਖਾਰ ਚੜ ਗਿਆ ਤੇ ਵੀਰਪਾਲ ਨਾ ਮੈਨੂੰ ਦਵਾਈ ਲੈਣ ਵਗ ਗਈ, ਹੈ ਨਹੀਂ ਸੀ ਘਰੇ ਬੁਖਾਰ ਦੀ ਦਵਾਈ, ਤੇ ਬਾਪੂ ਜੀ ਨਾ ਇੰਨਾ ਪੁੱਠਾ ਸਿੱਧਾ ਬੋਲੇ ਉਹਨੂੰ, ਤੇ ਨਾਲੇ ਹੁਣ ਉਹਦੀ ਮੰਮੀ ਆਈ ਹੋਈ ਆ ਵੀਰਪਾਲ ਦੀ, ਨਾਲੇ ਉਹਦਾ ਭਰਾ ਆਇਆ ਹੋਇਆ, ਉਹਨਾਂ ਨੂੰ ਵੀ ਇੰਨਾ ਪੁੱਠਾ ਸਿੱਧਾ ਬੋਲੀ ਜਾਂਦੇ, ਉਹਨਾਂ ਦੀ ਬੇਇੱਜ਼ਤੀ ਕਰੀ ਜਾਂਦੇ ਨੇਗੇ।
ਅੱਛਾ। ਹਾਂ।
ਤੁਸੀਂ ਕਿੱਥੇ ਹੋ, ਕਿੰਨਾ ਕੁ ਟਾਈਮ ਲੱਗੂਗਾ?
ਅੱਛਾ।
ਜਲਦੀ ਆ ਜਾਓ।
ਚਲ ਆਉਣੇ ਆਗੇ ਫਿਰ ਅਸੀਂ।
ਹੋਰ ਜਲਦੀ ਆ ਜਾਓ, ਉਹ ਤਾਂ ਬਾਹਲੀ ਬੇਇੱਜ਼ਤੀ ਕਰੀ ਜਾਂਦੇ ਆ, ਨਾਲੇ ਉਹਦੇ ਭਰਾ ਨਾਲ ਲੜੀ ਜਾਂਦੇ ਨੇਗੇ।
ਕੋਈ ਨਹੀਂ, ਕੋਈ ਨਹੀਂ, ਆਉਣੇ ਆਗੇ।
ਹਾਂ, ਠੀਕ ਹੈ।
ਇਹ ਚਾਣ ਚੱਕ ਕਿਵੇਂ ਤੁਰੀ ਆਉਂਦੀ ਹੈ?
ਭੂਆ ਚਾਨ ਚੱਕ ਨਹੀਂ ਆਈ ਬਾਪੂ, ਅਸੀਂ ਲੈ ਕੇ ਆਏ ਆਂਗੇ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਤੈਨੂੰ ਕਿਉਂ ਲੈ ਕੇ ਆਏ ਨੇ ਇਹ? ਕੀ ਹੋ ਗਿਆ?
ਬਾਪੂ, ਗਗਨ ਨੇ ਸਾਨੂੰ ਸਾਰਾ ਕੁਝ ਦੱਸਤਾ, ਤਾਂ ਹੀ ਲੈ ਕੇ ਆਏ ਇਹਨਾਂ ਨੂੰ।
ਵੀਰੇ, ਤੂੰ ਤਾਂ ਜਮੀ ਨਹੀਂ ਬਦਲਿਆ। ਸਾਡੇ ਵੇਲੇ ਵੀ ਆਪਦੀ ਮਰਜ਼ੀ ਕਰਦਾ ਰਿਹਾ, ਹੁਣ ਵੀ ਤੂੰ ਆਪਦੀ ਮਰਜ਼ੀ ਕਰਦਾਂਗਾ। ਨੂੰਹਾਂ ਧੀਆਂ ਉੱਤੇ ਤਾਂ ਨਾ ਮਰਜ਼ੀ ਕਰ ਤੂੰ ਆਪਦੀ, ਉਹਨਾਂ ਨੂੰ ਤਾਂ ਆਪਦੇ ਸ਼ੌਂਕ ਨਾਲ ਜੀ ਲੈਂਦੇ।
ਭੈਣੇ, ਮੈਂ ਤਾਂ ਇਹਨਾਂ ਨੂੰ ਐ ਸਮਝਾਉਣਾਗਾ ਵੀ ਦੋ ਮੁੰਡੇ ਹੈਗੇ ਨੇ ਕਮਾਉਣ ਵਾਲੇ, ਆਪੀ ਕਮਾਉਣਗੇ। ਤੁਸੀਂ ਕਿਉਂ ਕੰਮ ਕਰਦੀ ਹੋ? ਤੁਸੀਂ ਕਿਉਂ ਸੂਟ ਸਿਉਣੀ ਹੋਗੇ? ਊਂ ਘਰ ਦੇ ਕੰਮ ਕਰ ਲਓ।
ਵੀਰੇ, ਜਮਾਨੇ ਨਾਲ ਤੁਰਨਾ ਪੈਂਦਾ, ਕੁੜੀਆਂ ਕਿਤੇ ਦੀ ਕਿਤੇ ਪਹੁੰਚ ਗਈਆਂ। ਹੁਣ ਤਾਂ ਤੂੰ ਆਪਦੀ ਨਾ ਅੜੀ ਜਿਹੀ ਛੱਡ ਦੇ।
ਭਾਈ, ਅੜੀ ਵਾਲੀ ਤਾਂ ਇਹ ਚ ਕੀ ਗੱਲ ਹੈਗੀ? ਮੈਂ ਤਾਂ ਇਹਨਾਂ ਨੂੰ ਐਂ ਸਮਝਾਉਣਾਗਾ ਵੀ ਤੁਸੀਂ ਸੂਟ ਜੇ ਸਿਉਣੋਂ ਹਟ ਜਾਓ। ਹੁਣ ਹੋਰ ਬੁੜੀਆਂ ਆਉਂਦੀਆਂ ਨੇ, ਇਹਨਾਂ ਨਾਲ ਚੁਗਲੀਆਂ ਕਰਦੀਆਂ ਨੇਗੀਆਂ, ਐਵੇਂ ਘਰ ਖਰਾਬ ਕਰਨਗੀਆਂ ਇਹ।
ਵੀਰੇ, ਤੇਰੀਆਂ ਨੂੰਹਾਂ ਤਾਂ ਇੰਨੀਆਂ ਸਿਆਣੀਆਂ ਨੇਗੀਆਂ, ਤੈਨੂੰ ਲੱਗਦਾ ਹੈਗਾ ਵੀ ਉਹਨਾਂ ਦੀਆਂ ਗੱਲਾਂ ਚ ਆ ਜਾਣਗੀਆਂ? ਕਿੱਥੇ ਤੈਂ ਉਹਨਾਂ ਦਾ ਸਾਥ ਦੇਣਾ ਸੀਗਾ, ਕਿੱਥੇ ਉਹਨਾਂ ਨੂੰ ਤੂੰ ਰੋਕਣ ਲੱਗ ਰਿਹਾਗਾ। ਨਾਲੇ ਨਾ ਉਹੀ ਘਰ ਚੰਗਾ ਹੁੰਦਾ ਕਿੱਥੇ ਨੂੰਹਾਂ ਧੀਆਂ ਖੁਸ਼ ਰਹਿਣ।
ਨਾ ਭੈਣੇ, ਮੈਂ ਤਾਂ ਨਾ ਇਹਨਾਂ ਨੂੰ ਬਾਹਰ ਜਾਣ ਦੇਵਾਂ, ਨਾ ਇਹਨਾਂ ਨੂੰ ਆਹ ਸੂਟ ਸਿਉਣ ਦੇਵਾਂ।
ਇੰਨੀ ਪਾਬੰਦੀ 'ਚ ਨਾ ਕੁਛ ਨਹੀਂ ਰੱਖਿਆ, ਜੇ ਉਹ ਕਮਾਈ ਕਰਕੇ ਖੁਸ਼ ਨੇ ਕਰਨ ਦੇ, ਐਂ ਘਰ ਅੱਗੇ ਵਧਣਗੇ। ਵੀਰੇ, ਜਵਾਨੇ ਨਾਲ ਤਾਂ ਤੁਰਨਾ ਹੀ ਪੈਂਦਾਗਾ।
ਇਹੀ ਗੱਲ ਦਾ ਭੂਆ ਸਾਰਾ ਦਿਨ ਅਸੀਂ ਸਮਝਾਉਂਦੇ ਆਂਗੇ ਵੀ ਘਰੇ ਬੈਠੀਆਂ ਚਾਰ ਰੁਪਈਏ ਕਮਾਉਂਦੀਆਂ ਨੇ, ਕੋਈ ਨੁਕਸਾਨ ਤਾਂ ਨਹੀਂ ਕਰਦੀਆਂ, ਉਹ ਕੀ ਬਾਹਰ ਜਾਂਦੀਆਂ ਨੇ।
ਇੰਨੀ ਪਾਬੰਦੀ ਦਾ ਕੋਈ ਫਾਇਦਾ ਨਹੀਂ, ਇਹ ਗੱਲਾਂ ਕਰਕੇ ਨਾ ਦਿਲਾਂ 'ਚ ਦੂਰੀਆਂ ਵੱਧਦੀਆਂ ਨੇ।
ਇਹ ਤੇਰੀ ਗੱਲ ਜਮਾਂ ਸਹੀ ਹੈ ਭੂਆ, ਪਰ ਬਾਪੂ ਕਿੱਥੇ ਮੰਨਦਾ ਹੈਗਾ।
ਵੀਰੇ, ਤੇਰੇ ਕਹੇ ਤੋਂ ਨਾ ਉਹ ਕੰਮ ਛੱਡ ਵੀ ਦੇਣਗੀਆਂ, ਪਰ ਉਹਨਾਂ ਦਾ ਕਿਹੜਾ ਮਨ ਕਰਦਾਗਾ ਕੰਮ ਕਰਨ ਨੂੰ? ਉਹਨਾਂ ਦੇ ਚਿੱਤ 'ਚ ਐਂ ਜਾਊਗਾ ਵੀ ਸਾਡੇ ਬਾਪੂ ਨੇ ਕੰਮ ਛਡਾਤਾ।
ਭੈਣੇ, ਮੈਂ ਮੰਨ ਲੈਣਾ ਜੋ ਤੂੰ ਕਹਿਣੀ ਹੈ ਸਹੀ ਕਹਿਣੀ ਹੈਗੀ। ਬਸ ਮੈਂ ਤਾਂ ਇਹੀ ਚਾਹੁੰਦਾ ਸੀ ਵੀ ਸਾਡੇ ਘਰੇ ਮਾਹੌਲ ਵਧੀਆ ਰਹੇ, ਕੋਈ ਲੜਾਈ ਝਗੜਾ ਨਾ ਹੋਵੇ, ਸਾਡੇ ਘਰ ਦਾ ਸਿਸਟਮ ਵਧੀਆ ਚੱਲੇ। ਹੁਣ ਪਰ ਮੈਨੂੰ ਐਂ ਲੱਗਦਾ ਵੀ ਮੈਂ ਹੀ ਗਲਤ ਸੀ।
ਬਾਪੂ, ਅਸੀਂ ਕਿਹੜਾ ਤੇਰੇ ਤੋਂ ਬਾਹਰ ਜਾਂਦੇ ਹਾਂ, ਨਾ ਹੀ ਕਦੇ ਬਾਹਰ ਗਏ ਆਂ। ਤੂੰ ਮਾੜਾ ਮੋਟਾ ਸਾਡੇ ਬਾਰੇ ਵੀ ਸੋਚਿਆ ਕਰ।
ਬਾਪੂ, ਉਹ ਜਿਹੜਾ ਕੰਮ ਕਰਦੀਆਂ ਨੇ ਆਪਣੇ ਘਰ ਲਈ ਕਰਦੀਆਂ ਨੇ, ਹੋਰ ਕਿਸੇ ਲਈ ਤਾਂ ਉਹ ਕਰਦੀਆਂ ਨਹੀਂ।
ਉਹ ਚਲੋ ਠੀਕ ਹੈ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਉਹਨਾਂ ਕੋਲੇ ਮਸ਼ੀਨ ਦੂਜੀ ਹੈਗੀ, ਹੱਥਾਂ ਜਿਹਾਂ ਨਾਲ ਔਖੀਆਂ ਹੁੰਦੀਆਂ ਨੇ, ਆਪਾਂ ਉਹਨਾਂ ਨੂੰ ਮੋਟਰ ਵਾਲੀ ਮਸ਼ੀਨ ਨਾਲ ਲਿਆ ਦਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ, ਨਵੇਂ ਸੁਝਾਅ ਦਿਓ, ਹਰ ਵਾਰੀ ਵੀਡੀਓ ਤੇ ਕਮੈਂਟ ਕਰਿਆ ਕਰੋ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਗੁਰਜੀਤ ਜੋਗੇਵਾਲ, ਅਵੀ ਭੱਠਲ, ਸਤਪਾਲ ਸ਼ਰਮਾ, ਕਸ਼ਮੀਰ ਕੌਰ, ਗੁਰਵਿੰਦਰ ਸਿੰਘ ਸਿੱਧੂ, ਜਗਤਾਰ ਸਿੰਘ ਚੱਕ ਭਾਈ ਕੇ, ਡਾਕਟਰ ਓ ਪੀ ਅਰੋੜਾ, ਬਲਜੀਤ ਕੌਰ, ਜੀਤ ਸਰਪੰਚ ਪੰਧੇਰ, ਅਮਰ ਸਿੰਘ ਪਟਿਆਲਾ, ਅਮਰਜੀਤ ਨਾਭਾ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਿਓ। ਤੇ ਇੱਕ ਹੋਰ ਬੇਨਤੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਨਾਲ ਇਹ ਹੁੰਦਾਗਾ ਵੀ ਸਾਡੀ ਵੀਡੀਓ ਜਿਹੜੀ ਜਦੋਂ ਵੀ ਅਸੀਂ ਪਾਉਣੇ ਆ, ਉਹਦੀ ਨਾਲ ਦੀ ਨਾਲ ਤੁਹਾਡੇ ਕੋਲ ਪਹੁੰਚ ਜਾਇਆ ਕਰੂਗੀ। ਤੇ ਬੈਲ ਆਈਕਨ ਹੈ ਜਿਹੜਾ, ਉਹ ਜ਼ਰੂਰ ਦੱਬ ਲਿਓ, ਉਹਦੇ ਨਾਲ ਤੁਹਾਡੇ ਕੋਲ ਘੰਟੀ ਵੱਜਿਆ ਕਰੂਗੀ। ਤੇ ਕਰਦੇ ਰਹੋ ਨਵੇਂ ਨਵੇਂ ਕਮੈਂਟ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।